ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰਿਆਂ ਨੂੰ, ਜਿੰਨਾ ਵੀ ਆਪਣਾ YouTube ਪਰਿਵਾਰ ਆ ਜੀ, ਭੈਣ ਭਰਾ, ਮਾਤਾਵਾਂ, ਬਜ਼ੁਰਗ, ਸਾਰਿਆਂ ਨੂੰ ਜੀ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ। ਚੜ੍ਹ ਗਿਆ ਦਿਨ, ਹੋ ਗਈ ਸਵੇਰ, ਕਰਦੇ ਆ ਜੀ ਅੱਜ ਦੇ ਦਿਨ ਦੀ ਸ਼ੁਰੂਆਤ। ਬੁਖਾਰ ਨੇ ਪਰ ਬਹੁਤ ਨਾਸ ਮਾਰਿਆ ਪਿਆ ਜੀ ਸਰੀਰ ਦਾ, ਰਾਤੀ ਬਹੁਤ ਬੁਰਾ ਹਾਲ ਹੋਇਆ ਤੇ ਦਵਾਈ ਰਾਤੀ ਉਹਦਾ ਖਾ ਕੇ ਸੁੱਤੇ ਸੀਗੇ। ਹੁਣ ਬੁਖਾਰ ਤਾਂ ਨਹੀਂ ਲੱਗਦਾ ਪਰ ਸਰੀਰ ਦਾ ਬਹੁਤ ਨਾਸ ਵੱਜਾ ਪਿਆ, ਯਾਨੀ ਕਿ ਇਹ ਦੱਸ ਦਿਨਾਂ ਤੁਹਾਨੂੰ ਇੰਨਾ ਕਿ ਦਸਤਾਰ ਜਦੋਂ ਬੰਨਣ ਲੱਗਾ, ਦਸਤਾਰ ਬੰਨ੍ਹਦੇ ਬੰਨ੍ਹਦੇ ਨੂੰ ਇੰਨਾ ਸਾਹ ਚੜ੍ਹ ਗਿਆ, ਬਹਿ ਕੇ ਸਾਹ ਲੈਣਾ ਪਿਆ ਥੋੜ੍ਹਾ ਟਾਈਮ, ਫੇਰ ਮੁੜ ਕੇ ਸਮਾਨ ਦਿੱਥਾ ਪੈਕ ਕੀਤਾ ਬੈਗਾਂ ਦੇ ਵਿੱਚ। ਸਾਹ ਬਹੁਤ ਚੜ੍ਹਨ ਡਿਆ ਆ, ਇਹ ਸਰੀਰ 'ਚ ਜਾਨ ਜੇ ਖਤਮ ਕਰ ਦਿੱਤੀ ਬੁਖਾਰ ਨੇ। ਤੇ ਬਾਕੀ ਜਿੰਨੇ ਭੈਣ ਆਪਣੇ ਭੈਣ ਭਰਾ ਮਾਤਾਵਾਂ ਬਜ਼ੁਰਗ ਜੁੜੇ ਆ, ਸਾਰਿਆਂ ਨੂੰ ਪਤਾ ਹੀ ਆ, ਰਾਤੀ ਆਪਾਂ ਰੁਕੇ ਸੀਗੇ ਕੁਸੂਮੋ ਗੈਸਟ ਹਾਊਸ ਦੇ ਵਿੱਚ, ਚਾਪਾਰ ਸ਼ਹਿਰ ਦਾ ਨਾਂ ਆ ਇਹਦਾ, ਜ਼ਿਲ੍ਹਾ ਇਹਦਾ ਆਪਣੇ ਹੈਗਾ ਆ ਧੂਪੜੀ, ਤੇ ਆਪਾਂ ਪਰ ਧੂਬਰੀ ਸਾਹਿਬ ਕਵਾਂਗੇ ਕਿਉਂਕਿ ਆਪਾਂ ਧੂਬਰੀ ਸਾਹਿਬ ਅੱਜ ਪਹੁੰਚਣਾ ਆ। ਗੁਰੂ ਘਰ ਇਤਿਹਾਸਕ ਗੁਰਦੁਆਰਾ ਆ ਜੀ, ਦਰਸ਼ਨ ਕਰਾਂਗੇ ਤੇ ਜਿੰਨਾ ਹੋ ਸਕਿਆ ਆਪ ਜੀ ਨੂੰ ਵੀ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਤੇ ਇਤਿਹਾਸ ਬਾਰੇ ਜਿੰਨੀ ਜਾਣਕਾਰੀ ਹੋਈ ਸਾਂਝੀ ਕਰਾਂਗੇ ਤੁਹਾਡੇ ਨਾਲ। ਤੇ ਯਾਨੀ ਕਿ ਆ ਵਾਹਿਗੁਰੂ ਦੀ ਮਿਹਰ ਹੀ ਆ ਜਿਹੜਾ ਤੁਰੇ ਫਿਰਦੇ ਆ ਜਿੰਨਾ ਕਹਾ ਜੀ। ਆ ਜਿਹੜੇ ਦੋ ਤਿੰਨ ਦਿਨ ਹੋਏ ਆ ਬੜੇ ਔਖੇ ਨਿਕਲਣ ਡਏ ਆ, ਤੇ ਇੱਕ ਮੂੰਹ ਦਾ ਸਵਾਦ ਖਰਾਬ ਆ, ਕੋਈ ਖਾ ਪੀਣ ਵੀ ਨਹੀਂ ਹੋ ਰਿਹਾ। ਤੇ ਆ ਜਾਓ ਫਿਰ ਕਰਦੇ ਆ ਦਿਨ ਦੀ ਸ਼ੁਰੂਆਤ, ਤੁਹਾਡੇ ਨਾਲ ਸਫ਼ਰ ਕਰਾਂਗੇ ਸਾਂਝਾ। ਤੇ ਸਮਾਨ ਦੱਥਾ ਲਾਈਏ ਥੱਲੇ ਹੁਣ ਤੇ ਸਾਈਕਲ ਤੇ ਟੰਗੀਏ ਤੇ ਛੱਡਦੇ ਆ ਫਿਰ ਲਗਾਮਾਂ ਜੀ ਘੋੜੇ ਦੀਆਂ। ਬਾਕੀ ਦੀਆਂ ਗੱਲਾਂ ਬਾਤਾਂ ਸਫ਼ਰ ਦੌਰਾਨ ਸਾਂਝੀਆਂ ਕਰਦੇ ਜਾਵਾਂਗੇ। ਲਓ ਜੀ, ਘੋੜੇ ਤੂਫਾਨ ਤੇ ਆਪਾਂ ਸਮਾਨ ਦੱਥਾ ਲੱਦ ਲਿਆ। ਰਾਤ ਆਪਾਂ ਰੁਕੇ ਸੀਗੇ, ਆ ਸਾਹਮਣੇ ਆ ਹਾਈ ਆ ਜੀ ਕੁਸੂਮੋ ਗੈਸਟ ਹਾਊਸ, ਤੇ ਇਹ ਆ ਸ਼ਹਿਰ ਚਾਪਾਰ, ਜ਼ਿਲ੍ਹਾ ਧੂਬੜੀ, ਧੂਬੜੀ ਸਾਹਿਬ ਡਿਸਟ੍ਰਿਕਟ ਹੈ ਇਹਦਾ, ਸੂਬਾ ਆਸਾਮ। ਤੇ ਹੁਣ ਕਿਤੇ ਚਾਹ ਪਾਣੀ ਦੀ ਦੁਕਾਨ ਦੇਖੀਏ ਤੂਫਾਨ ਸਿਆ, ਚਾਹ ਦੇ ਨਾਲ ਦੋ ਕੁ ਬਿਸਕੁਟ ਜਾਂ ਕੇਕ ਸੱਟ ਕੇ ਦਵਾਈ ਖਾ ਕੇ ਫੇਰ ਤੁਰਦੇ ਆ ਜੀ, ਫੇਰ ਛੱਡਦੇ ਆ ਲਗਾਮਾਂ ਘੋੜੇ ਤੂਫਾਨ ਦੀਆਂ। ਲਓ ਜੀ, ਚਾਹ ਪੀ ਕੇ ਕੇਕ ਖਾ ਕੇ ਨਾਲ ਬਾਅਦ ਚ ਦਵਾਈ ਦੀ ਇੱਕ ਖੁਰਾਕ ਸੱਟ ਕੇ ਅੰਦਰ ਛੱਡਤੀਆਂ ਆਪਾਂ ਲਗਾਮਾਂ ਘੋੜੇ ਦੀਆਂ ਜੀ। ਤੇ ਸ਼ਹਿਰ ਚਾਪਾਰ ਤੋਂ ਆਪਾਂ ਆ ਗਏ ਆ ਬਾਹਰ, ਤੇ ਨੈਸ਼ਨਲ ਹਾਈਵੇ ਹੋਈ ਸਤਾਰਾਂ। ਇਹ ਨੈਸ਼ਨਲ ਹਾਈਵੇ ਸਤਾਰਾਂ ਦਾ ਐਂਡ ਹੀ ਹੋ ਜਾਣਾ ਜਾ ਕੇ ਧੋਬੜੀ ਸਾਹਿਬ, ਕਿਉਂਕਿ ਆਪਾਂ ਹੁਣ ਵਾਪਸ ਬ੍ਰਹਮਪੁੱਤਰਾ ਨਦੀ ਦੇ ਪਹੁੰਚਣਾ ਆ। ਬਿਲਕੁਲ ਇਤਿਹਾਸਕ ਗੁਰੂ ਘਰ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਪਾਵਨ ਚਰਨ ਛੋਹ ਧਰਤ ਆ ਧੋਬੜੀ ਸਾਹਿਬ, ਤੇ ਆਪਣੇ ਬ੍ਰਹਮਪੁੱਤਰਾ ਨਦੀ ਦੇ ਉੱਪਰ ਹੀ ਬਣਿਆ ਹੋਇਆ ਗੁਰੂ ਘਰ ਆ। ਤੇ ਬਾਕੀ ਦਰਸ਼ਨ ਕਰਾਂਗੇ ਅੱਜ ਤੇ ਇਤਿਹਾਸ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਜਿੰਨੀ ਹੋ ਸਕਿਆ। ਤੇ ਆਪਣੇ ਇਹ ਸੜਕ ਦਾ ਵੀ ਐਂਡ ਹੀ ਹੋ ਜਾਣਾ ਉੱਥੇ ਜਾ ਕੇ। ਤੇ ਬ੍ਰਹਮਪੁੱਤਰਾ ਨਦੀ ਦੇ ਦੂਸਰੇ ਪਾਸੇ ਦੇਸ਼ ਸ਼ੁਰੂ ਹੋ ਜਾਂਦਾ ਬੰਗਲਾਦੇਸ਼। ਪਹੁੰਚਦੇ ਹਾਂ ਜੀ ਬ੍ਰਹਮਪੁੱਤਰਾ ਨਦੀ ਦੇ ਕਿਨਾਰੇ ਤੇ ਗੁਰੂ ਘਰ ਧੋਬੜੀ ਸਾਹਿਬ। ਚੱਲ ਤੂਫਾਨ ਸਿਆ। ਹਾਂ ਜੀ, ਤੂਫਾਨ ਰੋਡ ਤੇ ਖੜਾ ਕਰ ਦਿੱਤਾ। ਤੁਹਾਨੂੰ ਇੱਕ ਚੀਜ਼ ਦਿਖਾਲਦੇ ਆ, ਬਹੁਤ ਵਧੀਆ। ਦੇਖੋ ਤਾਂ ਵੇ ਫੁੱਲ ਕਮਲ ਦੇ ਚਿੱਕੜ 'ਚ ਖਿਲਦੇ ਆ, ਤੇ ਜਗ੍ਹਾ ਇਹਨਾਂ ਦੀ ਤੁਹਾਨੂੰ ਪਤਾ ਹੀ ਹੈ ਕਿੱਥੇ ਹੁੰਦੀ ਆ। ਤੇ ਇੱਧਰ ਵੀ ਇਦਾਂ ਹੀ ਆ। ਮੈਂ ਕਿਹਾ ਥੱਲੇ ਉਤਰ ਕੇ ਤੁਹਾਨੂੰ ਦਿਖਾਲ ਕੇ ਆਉਨੇ ਆ ਕਮਲ ਦੇ ਫੁੱਲ। ਇਹ ਰੋਡ ਦੇ ਦੂਜੇ ਪਾਸੇ ਆ। ਇੱਧਰ ਦਸ ਦਸ ਮਰਲੇ ਦੇ ਕਿਆਰੇ ਸਰੋਂ ਆ, ਤੇ ਦੋ ਦੋ ਮਰਲੇ ਮਰਲੇ ਦੋ ਦੋ ਮਰਲਿਆਂ ਦਾ ਕਿਆਰਾ ਬਣਾ ਕੇ ਝੋਨਾ ਲਾਇਆ, ਡੱਖੇ ਗੱਡੇ ਆ, ਤੇ ਵਿੱਚ ਵਿੱਚ ਕਮਲ ਦੇ ਫੁੱਲਾਂ ਦੀ ਖੇਤੀ ਵੀ ਆ। ਉਹ ਜਿੱਥੇ ਤੇ ਤੁਹਾਨੂੰ ਜ਼ਿਆਦਾ ਪਾਣੀ ਦੀਦਾ ਆ, ਉਹ ਕਮਲ ਦੇ ਫੁੱਲਾਂ ਦੀ ਖੇਤੀ ਆ। ਆ ਝੋਨੇ ਵਾਲੇ ਕਿਆਰਿਆਂ ਤੋਂ ਪਰੇ ਜਿਹੜਾ ਆ, ਕਾਫੀ ਦੂਰ ਤੱਕ ਹੈ ਰਕਬਾ ਉਹਦਾ ਵੀ। ਆਹ ਏਰੀਆ ਪੱਧਰਾ ਜਿਹਾ ਥੋੜਾ ਜਿਹਾ ਹੈ, ਖੇਤੀਬਾੜੀ ਬੁੱਤੇ ਜੋਗੀ ਇਹਨਾਂ ਦੇ। ਆਪਾਂ ਜ਼ਿਲ੍ਹਾ ਧੋਬੜੀ ਸਾਹਿਬ ਦੇ ਵਿੱਚ ਖੜੇ ਆ ਇਸ ਟਾਈਮ। ਜ਼ਿਲ੍ਹਾ ਪੈਂਦਾ ਧੋਬੜੀ ਸਾਹਿਬ ਇਸ ਏਰੀਏ ਨੂੰ। ਤੇ ਆ ਜਾਓ ਹੁਣ ਛੱਡੀਏ ਤੂਫਾਨ ਦੀਆਂ ਲਗਾਮਾਂ। ਸਾਹ ਲੈ ਲਿਆ ਥੋੜਾ ਚਿਰ, ਸਰੀਰ ਥੱਕ ਜਿਹਾ ਗਿਆ ਸੀਗਾ।
ਰੂਟ ਤਾਂ ਆਪਣਾ ਧੋਬੜੀ ਸਾਹਿਬ ਨੂੰ ਜਾਣ ਲਈ ਆ ਸਿੱਧਾ ਹੀ ਆ, ਨੈਸ਼ਨਲ ਹਾਈਵੇ ਸਤਾਰਾਂ ਜਿਹੜਾ ਜਾਂਦਾ ਹੀ ਆ, ਤੇ ਪਰ ਇੱਧਰ ਨੂੰ ਜਿਹੜਾ ਰੂਟ ਮੁੜਦਾ ਆ ਇੱਕ ਰਾਹ ਪਿੰਡਾਂ ਵਿੱਚ ਨੂੰ, ਇੱਧਰ ਇੱਕ ਸਥਾਨ ਆ ਜਿੱਥੇ ਆਪਣਾ ਜਾਣਾ ਬਹੁਤ ਜ਼ਿਆਦਾ ਜ਼ਰੂਰੀ ਆ, ਆਪਣਾ ਫਰਜ਼ ਵੀ ਆ ਉਹ। ਤੇ ਕਿਉਂ ਜਾਣਾ ਜ਼ਰੂਰੀ ਆ ਇਹਦੇ ਬਾਰੇ ਸਾਂਝਾ ਤੁਹਾਡੇ ਨਾਲ ਸਥਾਨ ਤੇ ਪਹੁੰਚ ਕੇ ਕਰਦੇ ਆ। ਆ ਜਾਓ, ਪਹਿਲਾਂ ਪਹੁੰਚਦੇ ਆ ਉਸ ਸਥਾਨ ਤੇ। ਲਓ ਜੀ, ਆਪਣਾ ਘੋੜਾ ਖੜਾ ਇਸ ਟਾਈਮ ਸ਼ਹਿਰ ਬਿਲਾਸੀਪੁਰਾ, ਤੇ ਇਹ ਆਪਾਂ ਲੋਕੇਸ਼ਨ ਤੇ ਸਰਚ ਕੀਤਾ ਸੀਗਾ, ਕੱਲ ਸ਼ੋਅ ਹੋਇਆ ਸੀਗਾ ਜਗਤਾਰ ਬਾਈ ਨੂੰ, ਤੇ ਇਹ ਗੁਰਦੁਆਰਾ ਸਾਹਿਬ ਨਾਂ ਤੇ ਲੋਕੇਸ਼ਨ ਤੇ ਸ਼ੋਅ ਹੁੰਦਾ ਆ, ਤੇ ਆਪਣੇ ਟੈਂਪਲ ਵੀ ਨਾਲ ਸ਼ੋਅ ਹੁੰਦਾ ਲਿਖਿਆ। ਤੇ ਇਸ ਕਰਕੇ ਜਗਤਾਰ ਬਾਈ ਕਹਿੰਦਾ ਜਾ ਕੇ ਆਈ ਜ਼ਰੂਰ, ਦੇਖ ਕੇ ਆਈ ਵੀ ਕੀ ਚੱਕਰ ਆ, ਕਿਉਂਕਿ ਬਾਈ ਇਹਨਾਂ ਚੀਜ਼ਾਂ ਤੇ ਸਰਚ ਕਰਦਾ ਰਹਿੰਦਾ ਆ, ਤੇ ਬਾਈ ਦਾ ਇੰਟਰਸਟ ਇਹਨਾਂ ਚੀਜ਼ਾਂ 'ਚ ਜ਼ਿਆਦਾ ਆ, ਤੇ ਇਸ ਕਰਕੇ ਆਪਾਂ ਆਏ ਸੀ, ਆਪਣਾ ਫਰਜ਼ ਵੀ ਸੀਗਾ। ਤੇ ਇੱਥੇ ਆ ਕੇ ਪਤਾ ਕੀਤਾ ਜਿਹੜੇ ਪਰਿਵਾਰ ਦੇ ਅੰਡਰ ਆ ਉਹ ਤਾਂ ਪਰਿਵਾਰ ਨਹੀਂ ਮਿਲਦਾ, ਉਹ ਘਰ ਦੇ ਇਸ ਬੈਕ ਸਾਈਡ ਤੇ ਰਹਿੰਦੇ ਆ, ਉਹ ਨਹੀਂ ਰਾਬਤਾ ਕਰਦੇ ਤੁਹਾਡੇ ਨਾਲ। ਕੋਸ਼ਿਸ਼ ਕੀਤੀ ਆਪਾਂ, ਤੇ ਆਹ ਲਿਖਿਆ ਵੀ ਆਹ ਦੇਖੋ, ਗੁਰਦੁਆਰਾ ਬਲਾਸੀਪੁਰਾ ਅਸਾਮ ਉੱਨੀ ਸੌ, ਆਹ ਵਿੱਚੋਂ ਢਿੱਠੇ ਆ ਦੋ ਅੱਖਰ ਕੱਟ ਹੋਏ ਹੋ ਆ, ਅਠਵੰਜਾ ਵੀ ਹੋ ਸਕਦਾ ਆ, ਤੇ ਹੋਰ ਕੀ ਕਹਿ ਸਕਦੇ ਆ, ਉੱਨੀ ਸੌ ਅਠਵੰਜਾ ਹੀ ਹੋਣਾ ਆ। ਤੇ ਬਾਕੀ ਜਾਣਕਾਰੀ ਥੋੜ੍ਹੀ ਜਿਹੀ ਅੰਦਰ ਜਾ ਕੇ ਤੁਹਾਡੇ ਨਾਲ ਸਾਂਝੀ ਕਰਦੇ ਆ ਪੜ੍ਹ ਕੇ। ਇਸ ਗੁਰਦੁਆਰੇ ਦਾ ਨਿਰਮਾਣ ਜੀ ਸ਼੍ਰੀ ਸ਼ਿਵ ਨਾਰਾਇਣ ਪੰਥ ਸੰਪਰਦਾਇ ਗੁਰਦੁਆਰਾ ਬਿਲਾਸੀ ਪਾਂਡਾ ਦਾ ਪਾਂਚੋ ਪ੍ਰਧਾਨ ਕੇ ਸਮਾਜ ਤਥਾ ਸਮਸਤ ਰਵਿਦਾਸ ਕੁਲ ਸੰਤ ਸਮਾਜ ਦੇ ਸ਼੍ਰੀ ਰਾਮਾਨੰਦ ਰਾਮ ਮਹੰਤ ਉਹਨਾਂ ਵੱਲੋਂ ਗੁਰਦੁਆਰੇ ਦਾ ਨਿਰਮਾਣ ਕੀਤਾ ਗਿਆ ਸੀਗਾ। ਰਾਮਾਨੰਦ ਰਾਮ ਮਹੰਤ ਤੇ ਰਵਿਦਾਸ ਕੁਲ ਵੱਲੋਂ ਜੀ। ਤੇ ਇਹਨੂੰ ਆਪਣੇ ਉੱਨੀ ਸੌ ਅਠਵੰਜਾ ਦੇ ਵਿੱਚ। ਤੇ ਆਪਾਂ ਨੂੰ ਇੱਥੇ ਇੱਕ ਬਜ਼ੁਰਗ ਵੀ ਮਿਲੇ ਸੀਗੇ, ਜਿਨ੍ਹਾਂ ਤੋਂ ਆਪਾਂ ਪੁੱਛਿਆ ਤੇ ਉਹਨਾਂ ਨੇ ਦੱਸਿਆ ਆਪਾਂ ਨੂੰ ਵੀ ਮੈਂ ਛੋਟਾ ਜਿਹਾ ਹੁੰਦਾ ਸੀ ਕਹਿੰਦੇ ਜਦੋਂ ਆਉਂਦਾ ਹੁੰਦਾ ਸੀਗਾ, ਉਦੋਂ ਇੱਥੇ ਪਗੜੀ ਵਾਲੇ ਸਰਦਾਰ ਹੁੰਦੇ ਸੀਗੇ ਤੇ ਬਾਣੀ ਪੜ੍ਹਦੇ ਹੁੰਦੇ ਸੀਗੇ। ਤੇ ਹੁਣ ਤਾਂ ਕਹਿੰਦੇ ਇਹਨਾਂ ਨੂੰ ਬੰਦ ਹੋਏ ਨੂੰ ਬਹੁਤ ਚਿਰ ਹੋ ਗਿਆ, ਘੱਟੋ ਘੱਟ ਵੀ ਕਹਿੰਦੇ ਬਈ ਪੈਂਤੀ ਚਾਲੀ ਸਾਲ ਹੋ ਗਏ ਆ ਬੰਦ ਆ, ਤੇ ਪਰਿਵਾਰ ਮਿਲਦਾ ਨਹੀਂ ਹੈਗਾ, ਗੱਲਬਾਤ ਨਹੀਂ ਤੁਹਾਡੇ ਨਾਲ ਕਰਦਾ ਕੋਈ ਵੀ ਜਿਹਨਾਂ ਦੇ ਅੰਡਰ ਆ। ਤੇ ਜਗ੍ਹਾ ਸਥਾਨ ਤੇ ਹਾਲਾਤ ਤੋਂ ਪਤਾ ਲੱਗਦਾ ਆ ਵੀ ਕਾਫੀ ਸਮਾਂ ਹੋ ਗਿਆ ਆ ਬੰਦ ਹੋਏ ਨੂੰ। ਤੇ ਆਹ ਦੇਖੋ, ਇਹ ਆ ਬਿਲਾਸੀਪੁਰਾ ਸ਼ਹਿਰ, ਸੂਬਾ ਅਸਾਮ ਜੀ। ਇਹ ਨਹੀਂ ਹੈਗਾ ਆਪਾਂ ਆਪਣੇ ਕੋਲੋਂ ਕਹਿ ਰਹੇ ਆ ਵੀ ਗੁਰਦੁਆਰਾ ਨਹੀਂ ਸੀਗਾ ਪਹਿਲਾਂ, ਵੀ ਮੰਦਰ ਨੂੰ ਗੁਰਦੁਆਰਾ ਕਹੀ ਜਾਂਦਾ ਰੁੜਕੀ ਵਾਲਾ। ਆਹ ਲਿਖੇ ਹੋਏ ਪ੍ਰਮਾਣ ਵੀ ਦੱਸਦੇ ਆ ਇੱਥੇ ਜੀ ਵੀ ਕਿਸੇ ਟਾਈਮ ਇਹ ਗੁਰਦੁਆਰਾ ਸਾਹਿਬ ਸੀਗਾ। ਇਹ ਆ ਜੀ ਸੂਬਾ ਅਸਾਮ ਦਾ ਸ਼ਹਿਰ ਬਿਲਾਸੀਪੁਰਾ। ਇਧਰੋਂ ਆਪਾਂ ਆਏ ਆ ਤੇ ਆਹ ਚੌਂਕ ਤੋਂ ਘੁੰਮ ਜਾਣਾ ਆਪਾਂ। ਹੁਣ ਕਿਤੇ ਖਾਣ ਪੀਣ ਦਾ ਜੁਗਾੜ ਦੇਖੀਏ, ਕੁਛ ਸਿੱਟੀਏ ਯਾਰ ਅੰਦਰ, ਜੇ ਇੱਕ ਦੋ ਰੋਟੀਆਂ ਜੇ ਖਾ ਹੋ ਜਾਣ ਤਾਂ। ਘੋੜਾ ਤੂਫਾਨ ਲਾਤਾ ਭਾਜੀ ਬਾਹਰ, ਸ਼ਹਿਰ ਬਲਾਸੀਪੁਰਾ 'ਚ ਹੀ ਆ। ਤਾਂ ਇੱਕ ਹੋਟਲ ਜਿਹਾ ਦੱਸਿਆ ਇਹ ਖਾਣ ਪੀਣ ਦਾ, ਤੇ ਇੱਥੇ ਪਹਿਲਾਂ ਕੁਛ ਖਾਂਦੇ ਆ, ਫੇਰ ਛੱਡਦੇ ਆ ਲਗਾਮਾਂ ਘੋੜੇ ਤੂਫਾਨ ਦੀਆਂ। ਰੋਟੀ ਤਾਂ ਨਹੀਂ ਮਿਲੀ, ਚੌਲੇ ਹੀ ਮਿਲਣੇ ਆ ਕਹਿੰਦੇ। ਤਾਂ ਆਪਾਂ ਕਿਹਾ ਯਾਰ ਚੌਲਾਂ ਦੀ ਥਾਲੀ ਦੇ ਤੂੰ। ਚੌਲ ਹੁਣ ਲਪੇਟਦੇ ਆ, ਫੇਰ ਛੱਡਦੇ ਆ ਲਗਾਮਾਂ ਘੋੜੇ ਤੂਫਾਨ ਦੀਆਂ।
তেতিয়া মানে মানে যাই থাকোতে মানে মই দেখি মানে কেনেকুৱা লাগি গ'ল, মানে চাইকেল দি ইমান দূৰ জাৰ্ণি কৰি আছে, মোৰো সপোন আছে আৰু তাৰ কাৰণে মই মানে ৰখি দিলো।
ਬਾਈ ਬਲੌਗਰ ਮਿਲਿਆ ਅਸਾਮ ਦਾ ਆ, ਦੇਖੋ ਤਾਂ ਕਿੱਦਾਂ ਅਸਾਮੀ ਭਾਸ਼ਾ ਦੇ ਵਿੱਚ ਲੰਬ ਕੱਢੀ ਜਾਂਦਾ ਭਾਸ਼ਾ ਦੀ। ਤੇ ਬਾਈ ਵੀਡੀਓ ਵੂਡੀਓ ਬਣਾ ਕੇ ਹਟਿਆ ਆਪਣੀ, ਤੇ ਬਾਈ ਕਹਿੰਦਾ ਮੈਂ ਆਪਣੇ ਚੈਨਲ ਤੇ ਪਾਉਣੀ ਆ।
তাৰ পৰা বাইকটো ঘূৰাই লৈ আহিলো। বন্ধু আছে ওচৰত, মানে তাই এইফালে গ'ল আৰু মই আজি মানে মই আহিল তাৰ কাৰণে।
ਮੈਂ ਕਿਹਾ ਬਾਈ ਇੱਕ ਨਹੀਂ ਤੂੰ ਛੱਡ ਕੇ ਦਸ ਪਾ ਯਾਰ। ਕਹਿੰਦਾ ਰੁਕ ਜਾਊਂਗਾ ਬਾਈ। ਮੈਂ ਕਿਹਾ ਰੁਕ ਜਾਊਂਗਾ, ਤੂੰ ਅੱਧਾ ਘੰਟਾ ਲੈ ਲੈ ਭਾਵੇਂ ਆਪਣੇ ਕੋਲੋਂ। क्या नाम है भाई आपका?
मेरा नाम गणेश है, मिक्स ब्लॉग है मेरा फेसबुक, थोड़ा सा छोटा सा चैनल है।
गणेश।
तो आप लोग आपको देख के बहुत एक्साइटेड हो गया मैं मैं उधर देखा आपको देख के मैंने रोकने नहीं सका, इसलिए आ गया।
हाँ नहीं नहीं बढ़िया, हम भी अप्रिशिएट हो जाते हैं ऐसे भाई।
बहुत अच्छा लगता है, मेरा भी सपना है जाने के लिए, लेकिन जो साहस नहीं होता है कोई
हाँ कोई नहीं होगा भाई, बस घर से निकलने की कोशिश करो, रास्ते अपने आप बनते जाएंगे।
आ जाएगा,
घर से निकलना मुश्किल होता है, जब आप घर से निकल गए रास्ते खुद वो खुद बनते जाएंगे अपने आप।
बन जाएगा। वही वो साहस नहीं है ना, इसलिए जा नहीं सकते है। बाइक है लेकिन
सब कुछ अपने आप हो जाता है, बस घर से निकलना पड़ता है, घर छोड़ना पड़ता है बस। घर का जो प्रेम है, मोह है, वो छोड़ना पड़ेगा भाई।
बहुत अच्छा लगा आप आपको इतने उम्र हो गया तो आपका शौक कितना बड़ा है। यही हम तो आप यंग है, लेकिन हमारा शौक है लेकिन कर नहीं सकते, वो साहस नहीं है।
हो जाता है भाई, हो जाता है, ऐसा कोई बात नहीं। ये मत सोचो कर नहीं सकते, ये सोचो कर सकता हूँ, तभी कर पाओगे।
कर नहीं कर सकते हैं, सही
अगर पहले सोचोगे कर नहीं पाऊंगा तो वो कैसे करोगे आप? उसको सोचो मैं ऐसे करके दिखाऊंगा, बस अपने आप हो जाएगा। ਲਓ ਜੀ, ਘੋੜਾ ਤੂਫਾਨ ਆਪਣਾ ਮੁੜ ਵਾਪਸ ਆ ਚੜਿਆ ਆ ਨੈਸ਼ਨਲ ਹਾਈਵੇ ਸਤਾਰਾਂ ਤੇ, ਤੇ ਹੁਣ ਇਹ ਨੈਸ਼ਨਲ ਹਾਈਵੇ ਸਤਾਰਾਂ ਹੀ ਜਾਊਗਾ ਗੁਰਦੁਆਰਾ ਧੂਬੜੀ ਸਾਹਿਬ ਤੱਕ।
ਕਿ ਨਹੀਂ ਤੂਫਾਨ? हमें कोई मिटा सके ऐसा जमाने में दम नहीं, जमाना हमसे है हम जमाने से नहीं। ਕਿ ਨਹੀਂ ਤੂਫਾਨ ਸਿਆਂ? ਦੇਖੋ ਜੀ ਫੇ ਸਾਗਵਾਨ ਹੀ ਸਾਗਵਾਨ। ਇਹ ਆ ਧੋਬੜੀ ਸਾਹਿਬ ਨੂੰ ਜਾਂਦੇ ਰਾਹ ਤੇ। ਮੈਂ ਗਿਆ ਹੁਣ ਫਰੈਸਕੀ ਬਾਈ ਦਾ ਦੱਸਿਆ ਬ੍ਰਹਮਾਸਤਰ ਇੱਕ ਸੈੱਟ ਲਈ ਅੰਦਰ, ਥੋੜੀ ਬਹੁਤੀ ਅੰਦਰ ਦੀ ਕਮੀ ਪੇਸ਼ੀ ਆ ਜਿਹੜੇ ਨਹੀਂ ਕੋ ਖਾਣ ਪੀਣ ਅੰਦਰ ਲੰਘ ਰਿਹਾ ਪੂਰੀ ਕਰੂਗਾ। ਕਾਫੀ ਚੀਜ਼ਾਂ ਪੂਰੀਆਂ ਕਰਦਾ ਇਹ ਬੰਦੇ ਦੀਆਂ ਸਰੀਰ ਦੀਆਂ ਜਿਹੜੀਆਂ ਘਾਟਾਂ ਵਾਟਾਂ ਹੁੰਦੀਆਂ ਆ। ਆ ਜਿਹੜਾ ਸਕਰੀਨ ਤੇ ਤੁਸੀਂ ਕਸਬਾ ਦੇਖ ਰਹੇ ਆ, ਇਹ ਕਸਬਾ ਆ ਜੀ ਪਾਨਬਰੀ ਤੇ ਜ਼ਿਲ੍ਹਾ ਇਹਦਾ ਧੋਬੜੀ ਸਾਹਿਬ, ਸੂਬਾ ਅਸਾਮ। ਤੇ ਇੱਧਰ ਮਸਜਿਦ ਰੰਗਾ ਮਾਟੀ ਮਸਜਿਦ। ਤੇ ਇੱਧਰ ਨੂੰ ਜਿਹੜਾ ਆਪਣਾ ਸਫ਼ਰ ਆਉਣਾ ਚੱਲ ਰਿਹਾ ਆ ਅੱਜ ਦਾ, ਤਕਰੀਬਨ ਤਕਰੀਬਨ ਇੱਧਰ ਨੂੰ ਜਿਹੜੀ ਆਬਾਦੀ ਆ ਵੱਧ ਉਹ ਮੁਸਲਮਾਨ ਭਾਈਚਾਰੇ ਦੀ ਆ, ਕਿਉਂਕਿ ਜ਼ਿਆਦਾਤਰ ਆਪਾਂ ਦੇਖਿਆ ਜਿਹੜਾ ਬੰਗਲਾਦੇਸ਼ ਦੇਸ਼ ਬਾਰਡਰ ਦੇ ਨਾਲ ਨਾਲ ਏਰੀਏ ਪੈਂਦੇ ਆ ਇਹਨਾਂ ਸੂਬਿਆਂ ਦੇ, ਉੱਥੇ ਆਬਾਦੀ ਜਿਹੜੀ ਆ ਜ਼ਿਆਦਾਤਰ ਮੁਸਲਮਾਨ ਭਾਈਚਾਰੇ ਦੀ ਆ। ਜਿੰਨਾ ਵੀ ਆਪਾਂ ਰੂਟ ਤੇ ਸਫ਼ਰ ਕੀਤਾ ਆ, ਇਹ ਵੀ ਬੰਗਲਾਦੇਸ਼ ਬਾਰਡਰ ਦੇ ਨਾਲ ਨਾਲ ਦਾ ਹੀ ਏਰੀਆ ਆ। ਇੱਧਰ ਆਪਣਾ ਘੋੜਾ ਤੂਫਾਨ। ਹਾਂਜੀ, ਜਦੋਂ ਦੇ ਆਪਾਂ ਜੀ ਪਾਨਬਾੜੀ ਕਸਬਾ ਜਿਹੜਾ ਪਿੱਛੇ ਦੇਖ ਕੇ ਦੀ ਹਟੇ ਆ, ਅੱਧਾ ਕ੍ਰਾਸ ਕੀਤਾ, ਤਾਂ ਇੱਧਰ ਫੋਰੈਸਟ ਦਾ ਤੇ ਇੱਧਰ ਸਾਰਾ ਬਾਰਡਰ ਸਿਕਿਉਰਿਟੀ ਫੋਰਸ ਇੱਕ ਸੌ ਪੰਜਾਹ ਬਟਾਲੀਅਨ ਦਾ ਏਰੀਆ ਚੱਲਣ ਡਿਆ। ਘੱਟੋ ਘੱਟ ਪੰਜ ਸੱਤ ਕਿਲੋਮੀਟਰ ਆ ਗਏ ਆਪਾਂ। ਇੱਧਰ ਨੂੰ ਜ਼ਮੀਨਾਂ ਥੋੜ੍ਹੀਆਂ ਭਾਰੀਆਂ ਵਧੀਆ ਆ, ਕਿਉਂਕਿ ਇਹ ਜਿਹੜਾ ਏਰੀਆ ਆ ਇਹ ਬ੍ਰਹਮਪੁੱਤਰਾ ਨਦੀ ਦੇ ਨਾਲ ਜਿਹਾ ਪੈ ਜਾਂਦਾ ਆ। ਨਦੀ ਬ੍ਰਹਮਪੁੱਤਰਾ ਇਹਦੇ ਪਰਲੇ ਹੱਥ ਵਗਦੀ ਆ ਤੇ ਏਰੀਆ ਆ ਇਹ ਗੌਰੀਪੁਰ, ਗੌਰੀਪੁਰ ਜ਼ਿਲ੍ਹਾ ਧੋਬੜੀ ਸਾਹਿਬ। ਤੇ ਬੀਜੀ ਆ ਸਰੋਂ, ਜਿੱਥੇ ਕੁ ਤੱਕ ਤੁਹਾਡੀ ਨਿਗਾਹ ਜਾਂਦੀ ਆ ਉਹ ਦੂਰ ਦੂਰ ਤੱਕ। ਤੇ ਰੋਡ ਦੇ ਪਰਲੇ ਹੱਥ ਵੀ ਇਦਾਂ ਹੀ ਆ, ਜਿੱਥੇ ਕੁ ਤੱਕ ਨਿਗਾਹ ਚੱਲ ਜਾਵੇ ਸਰੋਂ ਹੀ ਸਰੋਂ ਬੀਜੀ ਆ।
ਦੇਖੋ ਗੱਡਾ ਲੱਦਾ ਖੜਾ ਪਰਾਲੀ ਦਾ ਤੇ ਪਨੀਰੀ ਬੀਜੀ ਆ। ਮੁੜ ਕੇ ਝੋਨੇ ਦੇ ਡੱਖੇ ਗੱਡਣ ਨੂੰ ਕਈ ਗੱਡੀ ਜਾਂਦੇ, ਕਈਆਂ ਨੇ ਗੱਡਣੇ ਆ। ਗੌਰੀਪੁਰ ਏਰੀਆ ਆ, ਸੂਬਾ ਅਸਾਮ। ਸੋਹਣੀ ਆ ਜ਼ਮੀਨ ਇਧਰਲੇ ਏਰੀਏ ਦੇ ਵਿੱਚ। ਲਓ ਜੀ ਸੰਗਤ ਜੀ, ਅਕਾਲ ਪੁਰਖ ਸੱਚੇ ਪਾਤਸ਼ਾਹ ਜੀਆਂ ਦੀ ਮਿਹਰ ਸਦਕਾ ਘੋੜਾ ਆਪਣਾ ਆ ਪਹੁੰਚਿਆ ਗੇਟ ਤੇ। ਗੇਟ ਆ ਜੀ ਗੁਰਦੁਆਰਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਧੂਬੜੀ ਸਾਹਿਬ, ਅਸਾਮ, ਪਾਤਸ਼ਾਹੀ ਨੌਵੀਂ। ਸੱਚਖੰਡ ਵਾਸੀ ਸ਼੍ਰੀ ਮਾਨ ਸੰਤ ਬਾਬਾ ਤਾਰਾ ਸਿੰਘ ਜੀ, ਦਾਸ ਸੰਤ ਬਾਬਾ ਭੋਲਾ ਸਿੰਘ ਜੀ, ਮੁੱਖ ਸੇਵਾਦਾਰ ਜਥੇਦਾਰ ਬਾਬਾ ਗੁਰਨਾਮ ਸਿੰਘ, ਕਾਰ ਸੇਵਾ ਸਰਹਾਲੀ ਸਾਹਿਬ, ਗੋਇੰਦਵਾਲ ਸਾਹਿਬ, ਮਹਿੰਗਾਪੁਰ ਖੀਰੀ, ਯੂਪੀ ਵਾਲੇ। ਬਹੁਤ ਬਹੁਤ ਸ਼ੁਕਰਾਨਾ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਦਾ, ਜੋ ਬੁਖਾਰ ਵੀ ਨਾ ਚੜਿਆ ਪਰ ਦਾਸ ਦੇ ਅੰਗ ਸੰਗ ਸਹਾਈ ਹੋ ਕੇ ਦਾਸ ਦੀ ਬਾਂਹ ਫੜ ਕੇ ਆਪ ਦੇ ਦਰ ਤੇ ਲੈ ਹੀ ਆਏ ਆ ਦਾਸ ਨੂੰ। ਇੱਧਰ ਆਪਣਾ ਘੋੜਾ ਤੂਫਾਨ ਜੀ। ਇਹ ਜਿਹੜਾ ਸ਼ਹਿਰ ਆ ਜਿਹੜਾ ਦੀ ਆਪਾਂ ਖੜੇ ਆ ਜਿਹੜਾ, ਇਹ ਖੌਦੀ ਮਾਰੀ ਆ, ਖੌਦੀ ਮਾਰੀ ਤੇ ਹਾਲੇ ਅੱਠ ਕਿਲੋਮੀਟਰ ਦੀ ਦੂਰੀ ਤੇ ਆ ਧੂਬੜੀ ਸਾਹਿਬ ਗੁਰਦੁਆਰਾ। ਇਹ ਅੱਠ ਕਿਲੋਮੀਟਰ ਪਹਿਲਾਂ ਹੀ ਗੇਟ ਬਣਿਆ ਹੋਇਆ ਆ। ਵੀ ਦੱਸਿਆ ਜਾਂਦਾ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪਾਤਸ਼ਾਹੀ ਨੌਵੀਂ ਚਰਨ ਛੋਹ ਪ੍ਰਾਪਤ ਧਰਤ ਆ ਜੀ। ਇਹ ਆ ਜੀ ਸ਼ਹਿਰ ਧੂਬੜੀ ਸਾਹਿਬ, ਜਿਹੜਾ ਕਿ ਆਲੇ ਦੁਆਲੇ ਪਿੰਡਾਂ ਨੂੰ ਜ਼ਿਲ੍ਹਾ ਲੱਗਦਾ ਆ, ਸੂਬਾ ਅਸਾਮ। ਤੇ ਗੁਰੂ ਘਰ ਆਪਾਂ ਨੂੰ ਰਹਿ ਗਿਆ ਆ ਡੇਢ ਕੁ ਕਿਲੋਮੀਟਰ ਇੱਥੋਂ, ਤੇ ਆਪਾਂ ਜਾਣਾ ਸਿੱਧਾ ਹੀ। ਹਾਂਜੀ ਸੰਗਤ ਜੀ, ਅਕਾਲ ਪੁਰਖ ਸੱਚੇ ਪਾਤਸ਼ਾਹ ਜੀਆਂ ਦੀ ਮਿਹਰ ਸਦਕਾ ਪਹੁੰਚ ਗਏ ਆਪਾਂ ਜੀ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਚਰਨ ਛੋਹ ਪ੍ਰਾਪਤ ਧਰਤ, ਇਤਿਹਾਸਕ ਗੁਰੂ ਘਰ ਗੁਰਦੁਆਰਾ ਸਾਹਿਬ ਧੂਬੜੀ ਸਾਹਿਬ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਬਹੁਤ ਬਹੁਤ ਸ਼ੁਕਰਾਨਾ ਅਕਾਲ ਪੁਰਖ ਸੱਚੇ ਪਾਤਸ਼ਾਹ ਜੀਆਂ ਦਾ, ਜੋ ਇੰਨਾ ਬੁਖਾਰ ਚੜ੍ਹੇ ਦੇ ਰਿਹਾ ਫੇਰ ਵੀ ਗੁਰੂ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਆਪ ਅੰਗ ਸੰਗ ਸਹਾਈ ਹੋ ਕੇ ਦਾਸ ਦੀ ਬਾਂਹ ਫੜ ਕੇ ਆਪ ਜੀ ਦੇ ਦਰ ਤੇ ਲੈ ਆਏ। ਸਤਿਨਾਮ ਸ਼੍ਰੀ ਵਾਹਿਗੁਰੂ ਜੀ।
ਆ ਜਾ ਸੰਗਤ ਜੀ, ਹੁਣ ਪਹਿਲਾਂ ਗੱਲ ਉੱਦਾਂ ਹੋ ਗਈ ਆ ਮੈਨੇਜਰ ਸਾਹਿਬ ਨਾਲ, ਨੰਬਰ ਆਪਾਂ ਨੂੰ ਦੇ ਦਿੱਤਾ ਸੀਗਾ ਸਿਕੰਦਰ ਬਾਈ ਨੇ ਪਹਿਲਾਂ ਹੀ ਗੁਹਾਟੀ ਵਾਲਿਆਂ ਨੇ, ਤੇ ਹੁਣ ਉਹਨਾਂ ਨਾਲ ਫੋਨ ਤੇ ਗੱਲ ਹੋਈ ਆ ਤੇ ਹੁਣ ਉਹਨਾਂ ਨੂੰ ਦਫ਼ਤਰ ਜਾ ਕੇ ਮਿਲਦੇ ਆ, ਗੁਰੂ ਘਰ ਜਿਹੜੇ ਮੈਨੇਜਰ ਆ। ਲਓ ਜੀ, ਆਹ ਮਿਲ ਗਿਆ ਆਪਾਂ ਨੂੰ ਕਮਰਾ, ਕਮਰਾ ਨੰਬਰ ਆ ਸਤਾਈ, ਤੇ ਆਹ ਛੱਲਾ ਨਬਜ ਦੇ ਉੱਤੇ ਰੱਖ ਹੋ ਗਿਆ ਕੁਦਰਤੀ। ਸਤਾਈ, ਤੂੰ ਬੜਾ ਲਹੂ ਪੀਤਾ ਆ ਮੇਰਾ, ਪਹਿਲਾਂ ਉੱਦਾਂ ਨਹੀਂ ਮੈਨੂੰ ਜ਼ਿੰਦਗੀ ਜੀਣ ਦਿੱਤੀ, ਤੇ ਹੁਣ ਜੇ ਰੋਡਾਂ ਤੇ ਨਿਕਲਿਆ ਤਾਂ ਰੋਡਾਂ ਤੇ ਵੀ ਪਿੱਛਾ ਨਹੀਂ ਛੱਡਿਆ ਮੇਰਾ। ਕਦੀ ਰੋਡ ਨੰਬਰ ਆ ਜਾਂਦਾ ਸਤਾਈ ਨੈਸ਼ਨਲ ਹਾਈਵੇ, ਕਦੀ ਇੱਕ ਸੌ ਸਤਾਈ, ਕਦੀ ਸਤਾਰਾਂ, ਕਦੀ ਸੱਤ, ਇੱਧਰ ਰੂਮ ਨੰਬਰ ਵੀ ਸਤਾਈ। ਕਿੱਦਾਂ ਦੇ ਤੋਂ ਪਿੱਛਾ ਛੁਡਾ ਲਈਏ ਯਾਰ, ਕਦੀ ਵੀ ਨਹੀਂ ਜ਼ਿੰਦਗੀ 'ਚ ਹੋ ਸਕਦਾ ਨਾ। ਇਹ ਗੱਲਾਂ ਬਾਤਾਂ ਵੀਡੀਓ ਦੇਖਣ ਵਾਲਿਆਂ ਨੂੰ ਤਾਂ ਲੱਗਣੀਆਂ ਕਮਲੀਆਂ ਹੀ ਆ, ਪਰ ਇੰਨਾ ਹੀ ਸਾਰਾ ਕੁਛ ਸਾਈਕਲ ਸਫ਼ਰ ਇੰਨਾ ਹੀ ਜੁੜਿਆ ਆ ਬਾਈ, ਸਾਰਾ ਹੀ ਸਾਰਾ ਸਾਈਕਲ ਸਫ਼ਰ ਹੀ ਇਸ ਕਰਕੇ ਆ ਜਿੰਨਾ ਵੀ ਚੱਲ ਰਿਹਾ ਆ, ਜਿੰਨਾ ਵੀ ਆਪਾਂ ਭਾਰਤ ਦੀਆਂ ਤੇਈ ਸਟੇਟਾਂ ਕਵਰ ਕਰ ਲਈਆਂ ਆ, ਭਾਰਤ ਦੀਆਂ ਤੇਈ ਸਟੇਟਾਂ ਸਾਈਕਲ ਤੇ, ਇਹ ਆਹ ਸਤਾਈ ਕਰਕੇ ਹੀ ਆ। ਤੇ ਬਾਕੀ ਸਮਾਨ ਤਾਂ ਆਪਾਂ ਇੱਧਰ ਰੱਖ ਲਿਆ ਤੇ ਕਮਰਾ ਆਪਾਂ ਨੂੰ ਮਿਲ ਗਿਆ ਗੁਰੂ ਘਰ, ਤੇ ਉੱਧਰ ਬਾਥਰੂਮ ਆ, ਵਧੀਆ ਰਹਿਣ ਦਾ ਸਾਰਾ ਕੁਛ। ਤੇ ਬੁਖਾਰ ਵੀ ਗੁਰੂ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਦੀ ਮਿਹਰ ਸਦਕਾ ਫਿਲਹਾਲ ਤਾਂ ਠੀਕ ਆ, ਸਿਹਤ ਅੱਗੇ ਨਾਲੋਂ ਘੱਟੋ ਘੱਟ ਸੱਠ ਪਰਸੈਂਟ ਠੀਕ ਹੋ ਗਈ ਆ, ਚਾਲੀ ਕੁ ਪਰਸੈਂਟ ਆ। ਬਾਬਾ ਜੀ ਮਿਹਰ ਕਰਨੀ ਸੱਚੇ ਪਾਤਸ਼ਾਹ ਜੀ, ਹੁਣ ਰਾਤ ਨੂੰ ਨਾ ਚੜ੍ਹੇ ਬੁਖਾਰ ਬਸ। ਆ ਜੀ ਬਾ, ਇੱਧਰ ਤਾਂ ਪੂਰਾ ਰੌਣਕ ਮੇਲਾ ਲੱਗਾ ਆ। ਤੇ ਜਿਹੜੀ ਆਪਾਂ ਗੱਲ ਕਰਦੇ ਸੀ, ਇੱਥੇ ਆ ਕੇ ਨੈਸ਼ਨਲ ਹਾਈਵੇ ਸਤਾਰਾਂ ਖਤਮ ਹੋ ਜਾਂਦਾ ਆ, ਐਂਡ ਹੋ ਜਾਂਦਾ ਇਸ ਰੋਡ ਦਾ, ਕਿਉਂਕਿ ਇਹ ਆ ਬ੍ਰਹਮਪੁੱਤਰਾ ਨਦੀ।
ਬ੍ਰਹਮਪੁੱਤਰਾ ਨਦੀ ਭਾਰਤ ਦੀ ਸਭ ਤੋਂ ਚੌੜਾਈ ਦੇ ਵਿੱਚ ਅਤੇ ਡੂੰਘਾਈ ਦੇ ਵਿੱਚ ਸਭ ਤੋਂ ਵੱਡੀ ਨਦੀ ਆ ਅਤੇ ਵਰਲਡ ਦੀਆਂ ਬਾਰਾਂ ਨਦੀਆਂ ਦੇ ਵਿੱਚ ਇਹਦਾ ਨਾਂ ਆਉਂਦਾ ਆ। ਚੌੜਾਈ, ਡੂੰਘਾਈ ਅਤੇ ਲੰਬਾਈ ਵਾਲੀ ਨਦੀ ਦੇ ਵਿੱਚ ਭਾਰਤ ਦੀਆਂ ਬਾਰਾਂ ਨਦੀਆਂ 'ਚੋਂ ਸਥਾਨ ਹੈ ਇਹਦਾ ਵੀ ਇੱਕ। ਆਪਾਂ ਇਸ ਟਾਈਮ ਖੜ੍ਹੇ ਹਾਂ ਭਾਰਤ 'ਚ ਅਤੇ ਇਹ ਨਦੀ ਦੀ ਚੌੜਾਈ ਬਹੁਤ ਜ਼ਿਆਦਾ ਆ ਅਤੇ ਇਹਦੇ ਦੂਸਰੇ ਪਾਸੇ ਲੱਗ ਜਾਂਦਾ ਆ ਬੰਗਲਾਦੇਸ਼। ਇਹ ਨਦੀ ਹੱਦ ਬਣਾਉਂਦੀ ਆ ਇੱਧਰਲੇ ਪਾਸਿਓਂ ਭਾਰਤ ਦੀ ਅਤੇ ਬੰਗਲਾਦੇਸ਼ ਦੀ। ਬਾਕੀ ਦੇਖਦੇ ਹਾਂ, ਹੁਣ ਝਾਕਾ ਇੱਦਾਂ ਮਾਰਨੇ ਆ, ਥੋੜ੍ਹਾ ਚਿਰ ਰੈਸਟ ਕਰ ਲਈਏ, ਦੇਖਦੇ ਹਾਂ ਬਾਹਰ ਨਿਕਲਦੇ ਨੇ ਤਾਂ ਮਰਾਵਾਂਗੇ ਤੁਹਾਡਾ ਝਾਕਾ, ਨਹੀਂ ਤਾਂ ਸਵੇਰ ਨੂੰ ਤਾਂ ਪੱਕਾ ਝਾਕਾ ਮਰਾਵਾਂਗੇ ਤੁਹਾਡਾ।
ਹਾਂਜੀ ਸੰਗਤ ਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰਿਆਂ ਨੂੰ ਸਿਹਤ ਬਾਰੇ ਦੱਸਦੇ ਆ ਜੀ। ਸਿਹਤ ਹੁਣ ਆਪਣੀ ਕਾਫੀ ਹੱਦ ਤੱਕ ਠੀਕ ਆ, ਯਾਨੀ ਕਿ ਸੱਤਰ ਅੱਸੀ ਪਰਸੈਂਟ ਠੀਕ ਆ। ਬਾਕੀ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਮਿਹਰ ਕਰਨ ਵੀ ਰਾਤ ਨੂੰ ਨਾ ਹੁਣ ਬੁਖਾਰ ਚੜ੍ਹੇ ਬਸ, ਫੇਰ ਆਪਾਂ ਨੌ ਬਰ ਨੌ ਹੋ ਜਾਣਾ ਆ, ਐਨ ਫਿੱਟ ਆ। ਤੇ ਗੁਰੂ ਘਰ ਆਪਾਂ ਦਰਸ਼ਨ ਕਰ ਆਂਦੇ ਆ, ਜਿਹੜੀਆਂ ਇਤਿਹਾਸਕ ਚੀਜ਼ਾਂ ਉਹਨਾਂ ਦੇ ਵੀ ਦਰਸ਼ਨ ਕਰ ਆਂਦੇ ਆ। ਤੇ ਥੋੜ੍ਹੀ ਜਿਹੀ ਜਾਣਕਾਰੀ ਸੀਗੀ, ਉਹ ਆਪਾਂ ਥੋੜ੍ਹੀ ਜਿਹੀ ਇੱਕ ਬੁੱਕ ਲਈ ਆ, ਉਹ 'ਚੋਂ ਪੜ੍ਹਾਂਗੇ ਤੇ ਥੋੜ੍ਹੀ ਬਹੁਤੀ ਪੁੱਛੀ ਵੀ ਆ ਇੱਥੋਂ। ਤੇ ਉਹ ਫਿਰ ਹੁਣ ਸਵੇਰ ਨੂੰ ਨਾਲੇ ਆਪ ਦਰਸ਼ਨ ਕਰਾਂਗੇ ਇੱਕ ਵਾਰੀ ਫੇਰ, ਤੇ ਨਾਲੇ ਆਪ ਜੀ ਨੂੰ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜਿੰਨੀ ਹੋ ਸਕਿਆ, ਜੇ ਵੀਡੀਓ ਦੀ ਮਨਾਹੀ ਨਾ ਕਰਨਗੇ ਤਾਂ ਗੁਰੂ ਘਰ ਦੇ ਸੇਵਾਦਾਰ। ਤੇ ਬਾਕੀ ਜਿੰਨੀ ਇਤਿਹਾਸ ਬਾਰੇ ਜਾਣਕਾਰੀ ਹੋਈ, ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ, ਕਿਉਂਕਿ ਸੂਬੇ ਅਸਾਮ ਦੇ ਵਿੱਚ ਧੋਬੜੀ ਸਾਹਿਬ ਜਿਹੜਾ ਗੁਰੂ ਘਰ ਹੈ, ਇਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪਾਤਸ਼ਾਹੀ ਨੌਵੀਂ ਦਾ ਚਰਨ ਛੋਹ ਪ੍ਰਾਪਤ ਧਰਤੀ, ਤੇ ਬਹੁਤ ਘੱਟ ਸੰਗਤ ਆ ਪੰਜਾਬ ਤੋਂ ਜਿਹੜੀ ਦਰਸ਼ਨ ਕਰਨ ਇੱਥੇ ਆਈ ਆ। ਤੇ ਆਪਾਂ ਚਾਹੁੰਦੇ ਆ ਵੀ ਆਪਾਂ ਨੂੰ ਮੌਕਾ ਮਿਲਿਆ ਆ, ਅਕਾਲ ਪੁਰਖ ਸੱਚੇ ਪਾਤਸ਼ਾਹ ਜੀਆਂ ਨੇ ਲਾਈ ਆ ਡਿਊਟੀ, ਤੇ ਦਾਸ ਇੱਕ ਜਰੀਆ ਬਣਨਾ ਸੀਗਾ ਦਰਸ਼ਨ ਕਰਵਾਉਣ ਲਈ ਸੰਗਤ ਨੂੰ, ਤੇ ਉਹ ਜ਼ਿੰਮੇਵਾਰੀ ਆਪਾਂ ਚੰਗੀ ਤਰ੍ਹਾਂ ਨਿਭਾਈਏ। ਤੇ ਇਸ ਕਰਕੇ ਕਾਹਲੀ ਨਹੀਂ ਆਪਾਂ ਕੀਤੀ ਅੱਜ, ਤੇ ਕੱਲ੍ਹ ਦੀ ਵੀਡੀਓ 'ਚ ਤੁਹਾਨੂੰ ਦਰਸ਼ਨ ਕਰਵਾਵਾਂਗੇ। ਤੇ ਹੁਣ ਪ੍ਰਸ਼ਾਦਾ ਪਾਣੀ ਛਕਦੇ ਆ, ਤੇ ਪ੍ਰਸ਼ਾਦਾ ਪਾਣੀ ਛਕ ਕੇ ਕਰਦੇ ਆ ਰੈਸਟ, ਤੇ ਸਵੇਰ ਨੂੰ ਫਿਰ ਮਿਲਦੇ ਆ ਜੀ। ਸਵੇਰ ਤੱਕ ਲਈ ਬਸ ਵੇਟ ਕਰਿਓ ਦਰਸ਼ਨਾਂ ਲਈ, ਕੱਲ੍ਹ ਦੀ ਵੀਡੀਓ 'ਚ ਦਰਸ਼ਨ ਤੁਹਾਨੂੰ ਕਰਵਾਵਾਂਗੇ। ਤੇ ਤਦ ਤੱਕ ਲਈ ਜੀ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਜੀ ਕੱਲ੍ਹ ਨੂੰ ਸਵੇਰ ਨੂੰ।